ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬਕਾਇਆ ਡੀਏ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ ਹਾਏ। ਡੀਏ ਨਹੀਂ ਦਿੰਦੇ ਹਾਏ ਹਾਏ, ਹਾਏ ਹਾਏ। ਭੱਤੇ ਖਾ ਗਏ ਹਾਏ ਹਾਏ, ਮੰਗਾਂ ਨਹੀਂ ਮੰਨਦੇ ਹਾਏ ਹਾਏ, ਹਾਏ ਹਾਏ। ਡੀਏ ਖਾ ਗਏ ਹਾਏ ਹਾਏ।
ਮੁਰਦਾਬਾਦ, ਮੁਰਦਾਬਾਦ। ਡੀਏ ਖਾ ਗਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਨਸ਼ਨਾਂ ਖਾ ਗਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੱਤੇ ਖਾ ਗਏ। ਤੇ ਦੁਖਾਂਤ ਹੈ ਇਸ ਸਰਕਾਰ ਦਾ, ਜਿਹਨੂੰ ਲਿਆਉਣ ਵਿੱਚ ਮੁਲਾਜ਼ਮਾਂ ਤੇ ਮੁਲਾਜ਼ਮਾਂ ਦੇ ਪਰਿਵਾਰਾਂ ਦਾ ਬਹੁਤ ਵੱਡਾ ਹੱਥ ਆ ਕਿ ਇਹਨਾਂ ਨੇ ਆਉਣ ਤੋਂ ਪਹਿਲਾਂ ਜਾਂ ਆਉਂਦੇ ਸਾਰ
ਸਰਕਾਰ ਦਾ ਬਜਟ ਸੈਸ਼ਨ ਚੱਲਿਆ ਏ, ਉਸ ਬਜਟ ਸੈਸ਼ਨ ਦੇ ਵਿੱਚ ਮੁਲਾਜ਼ਮਾਂ ਲਈ ਕਿਸੇ ਤਰ੍ਹਾਂ ਦੀ ਕੋਈ ਸੁਖਾਵੀਂ ਰਾਹਤ ਨਹੀਂ ਦਿੱਤੀ ਗਈ, ਜਿਸ ਦੇ ਰੋਸ ਵਜੋਂ, ਕਿਉਂਕਿ ਪੁਰਾਣੀ ਪੈਨਸ਼ਨ ਸਕੀਮ, ਸੱਤਵਾਂ ਪੇ ਕਮਿਸ਼ਨ ਜਿਹੜਾ ਕੇਂਦਰ ਦਾ ਲਾਗੂ ਕੀਤਾ ਆ, ਉਹ ਪੰਜਾਬ ਦੇ ਮੁਲਾਜ਼ਮਾਂ ਨੂੰ 17/7/20 ਵਾਲਾ ਪੱਤਰ ਰੱਦ ਕਰਕੇ ਤੇ ਪੰਜਾਬ ਦੇ ਪੇ ਸਕੇਲ ਦੇਣ ਲਈ ਬਜਟ ਸੈਸ਼ਨ 'ਚ ਕੁਝ ਰੱਖਿਆ ਨਹੀਂ ਗਿਆ। ਇਸ ਤੋਂ ਇਲਾਵਾ ਡੀਏ ਦਾ ਬਕਾਇਆ, ਪੇ ਕਮਿਸ਼ਨ ਦਾ ਬਕਾਇਆ, ਡੀਏ ਦੀਆਂ ਕਿਸ਼ਤਾਂ ਜਾਂ ਹੋਰ ਜਿੰਨੀਆਂ ਵੀ ਸਾਡੇ ਮੁਲਾਜ਼ਮਾਂ ਦੀਆਂ ਵਿੱਤੀ ਮੰਗਾਂ ਆ, ਸਾਨੂੰ ਇਹ ਆਸ ਹੁੰਦੀ ਹੈ ਕਿ ਜਦੋਂ ਵਿਧਾਨ ਸਭਾ ਦਾ ਬਜਟ ਸੈਸ਼ਨ ਹੁੰਦਾ ਹੈ ਤਾਂ ਸਰਕਾਰ ਵੱਲੋਂ ਮੁਲਾਜ਼ਮਾਂ ਲਈ ਕੋਈ ਨਾ ਕੁਝ ਉਹਦੇ ਵਿੱਚ ਜ਼ਰੂਰ ਰੱਖਿਆ ਜਾਊਗਾ। ਸੋ ਬਜਟ ਸੈਸ਼ਨ ਦੇ ਵਿੱਚ ਮੁਲਾਜ਼ਮਾਂ ਨੂੰ ਨਿਰਾਸ਼ਾ ਪੱਲੇ ਪਈ ਹੈ। ਸਰਕਾਰ ਦਾ ਵਿਰੋਧ ਦਰਜ ਕਰਨ ਲਈ ਅੱਜ ਇਹ ਪੰਜਾਬ ਸਰਕਾਰ ਦਾ ਪੁਤਲਾ ਜਿਹੜਾ ਆ, ਉਹ ਜ਼ਿਲ੍ਹਾ ਜਲੰਧਰ ਦੇ ਸਮੂਹ ਵਿਭਾਗਾਂ ਦੇ ਮੁਲਾਜ਼ਮਾਂ ਵੱਲੋਂ ਫੂਕਿਆ ਜਾ ਰਿਹਾ।
ਕੱਲੇ ਜਲੰਧਰ 'ਚ ਹੀ ਫੂਕਿਆ ਜਾਣਾ?
ਅੱਜ ਜਿਹੜਾ ਪ੍ਰੋਗਰਾਮ ਹੈ, ਇਹ ਜ਼ਿਲ੍ਹਾ ਜਲੰਧਰ ਦੀ ਵੱਖ-ਵੱਖ ਜਥੇਬੰਦੀਆਂ ਨੇ ਜਿਹੜਾ ਦਿੱਤਾ ਹੈਗਾ ਆ। ਸੋ ਜ਼ਿਲ੍ਹਾ ਜਲੰਧਰ ਦੇ ਵਿੱਚ ਜਿੰਨੇ ਵਿਭਾਗ ਨੇ, ਉਹਨਾਂ ਸਾਰੇ ਵਿਭਾਗਾਂ ਦੇ ਮੁਲਾਜ਼ਮ ਆਗੂ ਇਕੱਠੇ ਹੋ ਕੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਰਹੇ।
ਟੋਟਲ ਕਿੰਨੀਆਂ ਕੁ ਮੰਗਾਂ ਹੈਗੀਆਂ?
ਮੰਗਾਂ ਤਾਂ ਕਾਫੀ ਨੇ ਸਾਡੀਆਂ। ਇਹ ਬਜਟ ਸੈਸ਼ਨ ਦੇ ਵਿੱਚ ਸਿਰਫ ਸਾਨੂੰ ਫਾਈਨਾਂਸ ਨਾਲ ਰਿਲੇਟਡ ਮੰਗਾਂ ਤੇ ਗੱਲ ਕਰਦੇ ਆ, ਕਿਉਂਕਿ ਵਿਭਾਗੀ ਮੰਗਾਂ ਹੋਰ ਵੀ ਕਾਫੀ ਨੇ। ਬਜਟ ਸੈਸ਼ਨ ਦੇ ਵਿੱਚ ਸਾਨੂੰ ਆਸ ਹੁੰਦੀ ਹੈ ਵਿੱਤੀ ਮੰਗਾਂ ਦੀ।
ਤੁਹਾਨੂੰ ਕੀ ਲੱਗਦਾ, ਧਰਨੇ ਪ੍ਰਦਰਸ਼ਨ ਕਰਨ ਨਾਲ ਸਰਕਾਰ ਨੂੰ ਕੋਈ ਫਰਕ ਪਏਗਾ?
ਸਰਕਾਰ ਨੂੰ ਫਰਕ ਪਏਗਾ। ਪਿੱਛੇ ਜਿਹੜੀਆਂ ਜਿਮਨੀ ਚੋਣਾਂ ਹੋਈਆਂ, ਬਰਨਾਲਾ ਦੇ ਵਿੱਚ ਜਿਹੜਾ ਸਰਕਾਰ ਹਾਰੀ, ਕਿਉਂਕਿ ਉਹ ਗੜ੍ਹ ਵੀ ਸੀਗਾ ਇੱਕ ਸਰਕਾਰ ਦਾ। ਤੇ ਇਹ ਜਿਹੜੇ ਸਾਡੇ ਸੰਘਰਸ਼ ਹੋ ਰਹੇ ਆ, ਇਹਨਾਂ ਦੇ ਨਾਲ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਵੀ ਫਰਕ ਪਏਗਾ। ਹੁਣ ਜਿਹੜੀ ਬਾਈ ਇਲੈਕਸ਼ਨ ਲੁਧਿਆਣਾ ਹੋਣ ਜਾ ਰਹੀ ਹੈ, ਉਹਦੇ ਵਿੱਚ ਵੀ ਸਰਕਾਰ ਦੀਆਂ ਅੱਖਾਂ ਜਿਹੜੇ ਉਹ ਮੁਲਾਜ਼ਮ ਖੋਲ੍ਹ ਦੇਣਗੇ।
ਤੁਸੀਂ ਲੁਧਿਆਣੇ ਜਾ ਕੇ ਵਿਰੋਧ ਕਰੋਗੇ ਬਾਈ ਇਲੈਕਸ਼ਨ ਦੇ?
ਬਿਲਕੁਲ ਜੀ, ਬਿਲਕੁਲ। ਜੇ ਲੋੜ ਪਈ ਤਾਂ ਪੂਰੇ ਪੰਜਾਬ 'ਚ, ਅੱਜ ਤਾਂ ਬਾਈ ਇਲੈਕਸ਼ਨ ਹੋ ਰਹੀ ਹੈ, ਉਸ ਤੋਂ ਬਾਅਦ ਵਿੱਚ ਜਿਹੜੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ, ਉਹਦੇ ਵਿੱਚ ਪੂਰਾ ਮੁਲਾਜ਼ਮ ਜਿਹੜਾ ਵਰਗ ਹੈ, ਉਹ ਪੂਰੇ ਮੁਲਾਜ਼ਮ ਪੰਜਾਬ ਦੀਆਂ ਸੜਕਾਂ ਤੇ ਉਤਰ ਕੇ ਸਰਕਾਰ ਦਾ ਪਿੱਟ ਸਿਆਪਾ ਕਰਨਗੇ।